સા જવાનું મજદુરા અફસર નું મુલાજમા નું ਨੇਕ ਕਾੜੂ ਬਧਾਇਕਾਂ ਨੂੰ ਪੰਚਨ ਹੰਦਾਰਨ ਪੰਚਦਾਰਨ ਦੇ ਅਧਿਕਾਰਨ ਛੋਟਾਰਨ ਕਲਾਕਾਰਨ ਗੀਤਕਾਰਨ ਸੰਗੀਤਕਾਰਨ ਪੱਤਰਕਾਰਨ ਚਿੱਤਰਕਾਰਨ ਬੇਜ਼ਕਾਰਨ ਕੱਪੜਦਾਰਨ ਸਿਆਣਨ ਭਰਾਵਾਂ ਰੱਪੜ ਕੇ ਮਾਵਾਂ ਪਾਉਣ ਚਾਕੀਲ ਵਿਪੇਨ ਮਾਸੇਲ ਜੁਤਰ ਸਿਆਣਨ ਅਧਿਕੇਨ ਕੇ ਮਿਆਨੇ ਨੂੰ ਬੈਠ ਕੇ ਖੜੋਤਿਆਂ ਸਾਰੇ ਸ਼ਰੋਤਿਆਂ ਨੂੰ ਪੁਲੀਸ਼ਾ ਵੱਲੋਂ ਪਿਆਰ ਭਰ ਸਾਸਤਰੀਏ ਦਾ ਨਮਸਕਾਰ ਸਭ ਤੇ ਆਵਾਜ਼ ਅਸਲਾਮੁਅਲੈਕਾ ਪਿਸ਼ਾਰੂ ਜੀ ਹੈਲੋ ਜੀ ਜਦੋਂ ਮੈਂ ਸਵਾਗਤ ਕੀਤਾ ਐਂਕਰ ਕਿਹਾ ਕੁਲਿਸ਼ਾ ਜੀ ਸਵਾਗਤ ਤੁਸੀਂ ਏਡਾ ਲੰਮਾ ਕੀਤਾ ਤੇ ਸਾਨੂੰ ਮੇਰਾ ਸੁੱਕ ਗਿਆ ਮਾਝੇ ਸੋਕ ਸੁੱਕ ਗਿਆ ਪਾਣੀ ਵੀ ਕਹਿੰਦਾ ਪਾਣੀ ਕਿੱਥੇ ਹੈ ਮੈਂ ਪਾਣੀ ਘੜੇ 'ਚ ਕਹਿੰਦਾ ਘੜਾ ਕਿੱਥੇ ਹੈ ਮੈਂ ਰਸੋਈ 'ਚ ਕਹਿੰਦਾ ਰਸੋਈ ਕਿੱਥੇ ਹੈ ਮੈਂ ਘਰ 'ਚ ਕਹਿੰਦਾ ਘਰ ਕਿੱਥੇ ਹੈ ਮੈਂ ਸ਼ਹਿਰ 'ਚ ਕਹਿੰਦਾ ਸ਼ਹਿਰ ਕਿੱਥੇ ਹੈ ਮੈਂ ਜਿਹੜੇ ਕਹਿੰਦਾ ਜਿਹੜਾ ਕਿੱਥੇ ਹੈ ਮੈਂ ਪੰਜਾਬ ਕਹਿੰਦਾ ਪੰਜਾਬ ਕਿੱਥੇ ਹੈ ਮੈਂ ਦੁਨੀਆਂ 'ਚ ਦੁਨੀਆਂ ਕਿੱਥੇ ਹੈ ਮੈਂ ਧਰਤੀ ਦੇ ਕਹਿੰਦਾ ਧਰਤੀ ਕਿੱਥੇ ਹੈ ਮੈਂ ਪਾਣੀ 'ਚ ਕਹਿੰਦਾ ਪਾਣੀ ਕਿੱਥੇ ਹੈ ਮੈਂ ਪਾਣੀ ਘੜੇ 'ਚ ਹੋਰ ਕਿੱਥੇ ਇਹ ਸਨਹਾਰੀ ਗੱਲ ਤੇ ਆਇਆ ਸਨਹਾਰੀ ਗੱਲ ਵੀ ਦਸਵਰਾਂ ਦੀ ਗੱਲ ਇਹ ਹੈ ਜੇ ਅੱਜ ਤੋਂ ਹੀ ਹੂਣ ਤੋਂ ਹੀ ਸੀ ਪਾਣੀ ਨਾਲ ਬਚਾਇਆ ਆਉਣ ਵਾਲੇ ਸਮੇਂ ਸਾਰੀ ਧਰਤੀ ਦਾ ਪਾਣੀ ਘੜੇ ਜੀ ਨਹੀਂ ਰਹਿ ਜਾਏ ਇਸ ਵਾਸਤੇ ਥਾਂ ਥਾਂ ਦੇ ਬੂਟੇ ਲਾਓ ਹਵਾ ਨੂੰ ਸ਼ੁੱਧ ਬਣਾਓ ਔਰ ਧਰਤੀ ਨੂੰ ਸ਼ੁੱਧ ਬਚਾਓ ਕਿ ਸ਼ਹਿਰੀ ਕਰਸੀ ਨੂੰ ਵੋਟਾਂ ਪਾਓ ਥੈਂਕ ਯੂ ਜੀ ਥੈਂਕਸ ਜਿੰਦਾਬਾਦ 10 ਲੋਥ ਤਬਾ ਗੁਰਦਾਸਪੁਰ ਦੀਆਂ ਚੋਣਾ ਦਾ ਜਰਾਏ ਉਹ ਬਿਗੜ ਵੱ ਚੁਕਿਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਘਰ ਜਾ ਕੇ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਅਮਨ ਸ਼ੇਰ ਸਿੰਘ ਛੈਰੀ ਕਲਸੀ ਦੀ ਵਾਈਫ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਲੋਕ ਵੀ ਜਰਾ ਭੜਵਾ ਜਰਾ ਹੰਗਾਰਾ ਦੇ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਜੀ ਸੋ ਕਿੱਦਾਂ ਲੱਗਦਾ ਜੀ ਚੌੜ ਖਾੜੇ ਦੇ ਵਿੱਚ ਉਤਰੇ ਹੋ ਤੁਸੀਂ ਵੀ ਘਰ ਘਰ ਜਾ ਰਹੇ ਹੋ ਢੈਣਾ ਵੀ ਬੜਾ ਸਾਧੇ ਏਰੀਆ ਨੇ ਅੱਜ ਤੁਸੀਂ ਮੀਟਿੰਗ ਕਰਨ ਆਏ ਤੇ ਕਿੰਨਾ ਵੱਡਾ ਇਕੱਠ ਮਿਲਿਆ ਠੀਕ ਹੈ ਨਾ ਚਾਹੁੰਦੇ ਤੁਸੀਂ ਵੀ ਦੇਖ ਲਿਆ ਇਕੱਠ ਕਿੰਨਾ ਵੱਡਾ ਹੈ ਲੋਕਾਂ ਦਾ ਬਹੁਤ ਪਿਆਰ ਮਾਨ ਸਤਕਾਰ ਮਿਲਿਆ ਕਿਉਂਕਿ ਅਸੀਂ ਵੀ ਚੋਨੇ ਕੀ ਲੋਕਾਂ ਦਾ ਵਿਕਾਸ ਹੋਵੇ ਲੋਕਾਂ ਦੇ ਹਿੱਤ ਦੀ ਗੱਲ ਹੋਵੇ ਤੇ ਤਾਂ ਹੀ ਸਾਡੇ ਨਾਲ ਲੋਕੀ ਜੁੜੇ ਨੇ ਕਿਉਂਕਿ ਐਮਐਲਏ ਸਾਹਿਬ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਉਹ ਲੋਕਾਂ ਦਾ ਵਿਕਾਸ ਦੀ ਗੱਲ ਕਰਨ ਲੋਕਾਂ ਦੇ ਹਿੱਤ ਦੀ ਗੱਲ ਕਰਨ ਲੋਕਾਂ ੱਚੇ ਵਿਚਰਦੇ ਰੰਗ ਤੇ ਜ਼ਮੀਨ ਦੇ ਨਾਲ ਜੁੜੇ ਰਹਿਣ ਸੋ ਲੱਗਦਾ ਨਹੀਂ ਕਿ ਲੋਕਲ ਜਿਹੜਾ ਕੈਂਡੀਡੇਟ ਲੋਕਲ ਜਿਹੜਾ ਕੈਂਡੀਡੇਟ ਲਿਆ ਤੇ ਲੋਕਾਂ ਦੇ ਚਿਹਰਿਆਂ ਤੇ ਵੀ ਬੜੀ ਖੁਸ਼ੀ ਹੈ। ਹਾਂਜੀ ਜੀ ਬਹੁਤ ਖੁਸ਼ੀ ਹੈ ਲੋਕੀ ਬਹੁਤ ਪਿਆਰ ਦੇ ਰਹੇ ਨੇ, ਬਹੁਤ ਮਾਨ ਤੇ ਸਤਿਕਾਰ ਦੇ ਰਹੇ ਨੇ ਤੇ ਅਸੀਂ ਹਮੇਸ਼ਾ ਜੀ ਜੋ ਇਹਨਾਂ ਨੇ ਸਾਨੂੰ ਮਾਨ ਤੇ ਸਤਿਕਾਰ ਬਖਸ਼ਿਆ ਹੈ, ਅਸੀਂ ਉਹਦੇ ਤੇ ਹਮੇਸ਼ਾ ਖਰੇ ਉਤਰਾਂਗੇ। ਸੋ ਫਿਰ ਕੀ ਮੁੱਦੇ ਰਹਿਣਗੇ ਮੇਨ ਸਾਡੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਮੀਆਂ ਨੇ ਉਹ ਕਿਹੜੇ ਮੇਨ ਮੁੱਦੇ ਰਹਿਣਗੇ ਜੀ? ਜੀ ਦੇਖੋ ਜ਼ਿਲ੍ਹੇ 'ਚ ਜੋ ਵੀ ਕਮੀਆਂ ਨੇ ਜ਼ਿਆਦਾਤਰ ਤੇ ਗਲੀਆਂ ਨਾਲੀਆਂ ਦੀਆਂ ਜੀ। ਕਿਉਂਕਿ ਜਿਹੜੀਆਂ ਬਾਕੀ ਸਰਕਾਰਾਂ ਨੇ ਇਹਨਾਂ ਨੇ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਤਾਂ ਹੀ ਉੱਠਣ ਦਿੱਤਾ ਉਹਨਾਂ ਦੀ ਸੋਚ ਨੂੰ ਅੱਗੇ ਨਹੀਂ ਵਧਣ ਦਿੱਤਾ ਅਸੀਂ ਗਲੀਆਂ ਨਾਲੀਆਂ ਵੀ ਸਹੀ ਕਰਾਵਾਂਗੇ ਤੇ ਲੋਕਾਂ ਦੇ ਵਿਕਾਸ ਦੇ ਕੰਮ ਵੀ ਕਰਾਂਗੇ ਸੋ ਕਿਸਾਨੀ ਮੁੱਦਾ ਬੜਾ ਚਲਦਾ ਪਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਜਿਹੜੇ ਸਭ ਤੋਂ ਜ਼ਿਆਦਾ ਕਿਸਾਨ ਨੇ ਕਿਸਾਨ ਜੇ ਉਗਾਣਗੇ ਤਾਂ ਫੇਰ ਇਹ ਲੋਕਾਂ ਦੇ ਘਰਾਂ 'ਚ ਆਨ ਜਾਊਗਾ ਕੀ ਕਹਿਣਾ ਹੈ ਵੇਖੋ ਸਭ ਤੋਂ ਪਹਿਲਾਂ ਤੇ ਮੈਂ ਵੀ ਇੱਕ ਕਿਸਾਨ ਦੀ ਧੀ ਆਂ ਮੈਂ ਵੀ ਕਿਸਾਨਾਂ ਦੇ ਹੱਕ ਵਿੱਚ ਆ ਤੇ ਮੈਂ ਤੇ ਜਿੱਥੇ ਜਾਨੀ ਇਹੀ ਕਹਨੀ ਆ ਕਿ ਸਾਡਾ ਇੱਕ ਸਹੀ ਫੈਸਲਾ ਵੇਖੋ ਜੀ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ ਤੇ ਅਸੀਂ ਸਹੀ ਫੈਸਲਾ ਲਵਾਂਗੇ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਲਵਾਂਗੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਕਿਸਾਨ ਅਸੀਂ ਵੀ ਕਿਸਾਨ ਆ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤੇ ਤੁਸੀਂ ਬਨੇ ਰਹੋ ਕੈਮਰਾ ਪਰਸਨ ਪਵਨਗਰਵਰਦਨ ਲक्की ਰਾਜਪੂਤ ਬਟਾਲਾ